ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਸਾਰੀਆਂ ਚੀਜ਼ਾਂ, ਖਾਸ ਕਰਕੇ ਜੀਵ ਜਦੋਂ ਛੋਟੇ ਹੁੰਦੇ ਨੇ ਤਾਂ ਉਹਨਾਂ ਦੇ ਲੱਛਣ ਦਿਖਾਈ ਦੇਣ ਲੱਗ ਜਾਂਦੇ ਨੇ ਕਿ ਵੱਡੇ ਹੋ ਕੇ ਉਹ ਕਿਹੋ ਜਿਹੇ ਬਣਨਗੇ। ਤਾਂ ਅਜਿਹਾ ਕੁਝ ਹੀ ਇਸ ਬੂਟੇ ਵਿੱਚ ਹੈ। ਇਹ ਬੂਟਾ ਜਿਵੇਂ ਕਿ ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ, ਅੰਬ ਦਾ ਬੂਟਾ ਹੈ ਤੇ ਪਿਛਲੇ ਸਾਲ ਇਸ ਨੂੰ ਲਗਾਇਆ ਗਿਆ ਸੀ ਤੇ ਕੁਝ ਕੁ ਮਹੀਨੇ ਹੀ ਲਗਾਏ ਨੂੰ ਹੋਏ ਨੇ। ਤਾਂ ਸਭ ਤੋਂ ਵੱਡੀ ਗੱਲ ਵੀ ਇਸ ਨੂੰ ਮਲੇਰਕੋਟਲੇ ਤੋਂ ਇੱਕ ਚੰਗੀ ਨਰਸਰੀ ਤੋਂ ਲਿਆ ਕੇ ਲਾਇਆ ਗਿਆ ਸੀ। ਇਕੱਲਾ ਇਹੀ ਨਹੀਂ, ਇਹਦੇ ਨਾਲ ਚਾਰ ਬੂਟੇ ਹੋਰ ਅੰਬਾਂ ਦੇ ਨੇ ਤੇ ਇਸੇ ਤਰ੍ਹਾਂ ਅਮਰੂਦਾਂ ਦੇ ਨੇ। ਤਾਂ ਜਿਸ ਤਰ੍ਹਾਂ ਨਰਸਰੀ ਵਾਲਿਆਂ ਨੇ ਦਾਅਵਾ ਕੀਤਾ ਸੀਗਾ ਕਿ ਇਸ ਤੇ ਬੜੀ ਜਲਦੀ ਜਿਹੜਾ ਫਲ ਆਵੇਗਾ, ਤਾਂ ਉਸੇ ਤਰ੍ਹਾਂ ਹੀ ਤੁਸੀਂ ਦੇਖੋ ਵੀ ਕਿੰਨੇ ਇਹ ਤੇ ਜੋ ਫੁੱਲ ਹੈ ਉਹ ਲੱਗੇ ਹੋਏ ਨੇ ਤੇ ਨੇਚਰਲੀ ਹੈ ਵੀ ਇਹਦੇ ਉੱਤੇ ਜੋ ਅੰਬ ਵੀ ਬਣਨਗੇ। ਪਿਛਲੇ ਸਾਲ ਵੀ ਇੱਕ ਹੋਰ ਅੰਬਾਂ ਦਾ ਬੂਟਾ ਸੀ ਇਸੇ ਤਰ੍ਹਾਂ ਹੀ, ਉਹ ਤੇ ਵੀ ਕਾਫੀ ਅੰਬ ਲੱਗੇ ਸੀ। ਉਹ ਗੱਲ ਵੱਖਰੀ ਕਿ ਉਸ ਤੋਂ ਬਾਅਦ ਜਵਾਕਾਂ ਨੇ ਉਸ ਨੂੰ ਜਿਹੜੇ ਉਸ ਤੋਂ ਅੰਬ ਤੋੜ ਲਏ, ਉਹ ਰਹਿਣ ਨਹੀਂ ਦਿੱਤੇ ਜਾਂ ਸਿਰੇ ਨਹੀਂ ਚੜ੍ਹਨ ਦਿੱਤੇ। ਕੁਝ ਇਸੇ ਤਰ੍ਹਾਂ ਹੀ ਇਸ ਤੇ ਵੀ ਲੱਛਣ ਦਿਸਦੇ ਨੇਗੇ ਕਿ ਅੰਬ ਬਣਨਗੇ, ਤਾਂ ਬੜੀ ਖੁਸ਼ੀ ਹੋਈ ਦੇਖ ਕੇ। ਸੋ ਲਾਉਣ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ।